ਮੋਹਾਲੀ ਦੇ ਪਿੰਡ ਝਾਮਪੁਰ ਵਿੱਚ ਬੀਤੀ ਰਾਤ ਪਿੰਡ ਵਾਸੀਆਂ ਨੇ ਇੱਕ ਵਿਅਕਤੀ ਨੂੰ ਕਾਬੂ ਕੀਤਾ ਹੈ। ਉਹ ਇਸ ਨੂੰ ਕਾਲਾ ਕੱਛਾ ਗਰੋਹ ਦਾ ਮੈਂਬਰ ਦੱਸ ਰਹੇ ਨੇ। ਮਾਮਲੇ ਦੇ ਵਧੇਰੇ ਜਾਣਕਾਰੀ ਲਈ ਗੱਲ ਕਰਦੇ ਹਾਂ ਮੋਹਾਲੀ ਤੋਂ ਸਾਡੇ ਪੱਤਰਕਾਰ ਮਨੀਸ਼ ਨਾਗਰ ਦੇ ਨਾਲ। ਜੀ ਮਨੀਸ਼, ਕੀ ਹੈ ਪੂਰਾ ਮਾਮਲਾ? ਪਿੰਡ ਵਾਲਿਆਂ ਨੇ ਕਿਵੇਂ ਕਾਬੂ ਕੀਤਾ ਇਸ ਵਿਅਕਤੀ ਨੂੰ?
ਅ, ਜੀ ਅ, ਜਰਮਨ, ਮੈਂ ਦੱਸਣਾ ਚਾਹਾਂਗਾ ਕਿ ਇਹ ਘਟਨਾ ਰਾਤ ਢਾਈ ਵਜੇ ਦੇ ਆਸ-ਪਾਸ ਦੀ ਹੈ ਤੇ ਪਿੰਡ ਦੇ ਵਿੱਚ ਕੁਝ ਲੋਕਾਂ ਨੇ ਦੇਖਿਆ ਕਿ ਪੰਜ ਸੱਤ ਬੰਦਿਆਂ ਦਾ ਇੱਕ ਗਰੋਹ ਕੁਝ ਵਾਰਦਾਤ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਕੰਧ ਟੱਪਣ ਦੀ ਕੋਸ਼ਿਸ਼ ਕਰ ਰਿਹਾ ਸੀ ਕਿਸੇ ਘਰ ਦੀ, ਪਰ ਪਿੰਡ ਦੇ ਲੋਕਾਂ ਨੇ ਮੌਕੇ ਤੇ ਉਹ- ਉਹਨਾਂ ਦੇ ਉੱਤੇ ਧਾਵਾ ਬੋਲਤਾ ਤੇ ਉਹਨਾਂ ਚੋਂ ਇੱਕ ਜਿਹੜਾ ਸੀਗਾ ਬੰਦਾ, ਉਹਨੂੰ ਮੌਕੇ ਤੇ ਫੜ ਲਿਆ ਲੋਕਾਂ ਨੇ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ। ਜੀ ਜਰਮਨ, ਤੇ ਲੋਕ ਇਸ ਇਸ ਤੋਂ ਬਾਅਦ ਲੋਕਾਂ ਦਾ ਕਹਿਣਾ ਹੈ, ਪਿੰਡ ਦੇ ਲੋਕਾਂ ਦਾ ਕਹਿਣਾ ਕਿ ਇਹ ਸ਼ਾਇਦ ਅ, ਅ, ਕਾਲਾ ਕੱਛਾ ਜਿਹੜਾ ਗਿਰੋਹ Punjab ਦੇ ਵਿੱਚ ਦੁਬਾਰਾ ਸਕਰੀय ਹੋ ਰਿਹਾ ਹੈ, ਸ਼ਾਇਦ ਉਹਦਾ ਮੈਂਬਰ ਦੱਸਿਆ ਜਾ ਰਿਹਾ ਹੈ। ਜੀ ਜਰਮਨ।
ਮਨੀਸ਼, ਕੀ ਇਸ ਦੌਰਾਨ ਕੋਈ ਅਣਸੁਖਾਵੀਂ ਘਟਨਾ ਵਾਪਰਨ ਦੀ ਖਬਰ ਹੈ?
ਅ, ਜੀ ਜਰਮਨ, ਹਜੇ ਤੱਕ ਇਦਾਂ ਦੀ ਕੋਈ ਉਹ ਨਹੀਂ ਹੈ ਕਿਉਂਕਿ ਪਿੰਡ ਅ, ਕੋਈ ਮਾ- ਅ, ਸਾਹਮਣੇ ਨਹੀਂ ਆਇਆ ਜਿਹੜਾ ਤੱਥ ਹੈ, ਕਿਉਂਕਿ ਪਿੰਡ ਵਾਲਿਆਂ ਨੇ ਮੌਕੇ ਤੇ ਹੀ ਅ, ਅ, ਧਾਵਾ ਬੋਲਤਾ ਤੇ ਜਿਹੜੇ ਬਾਕੀ ਸਦੱਸਿਆ ਸੀ ਇਸ ਗਰੋਹ ਦੇ ਉਹ ਭੱਜ ਗਏ ਤੇ ਇੱਕ ਬੰਦੇ ਨੂੰ ਜਿਹੜਾ ਕਾਬੂ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਜੀ ਜਰਮਨ।
ਜੀ ਮਨੀਸ਼, ਕੀ ਇਸ ਜਿਹੜਾ ਵਿਅਕਤੀ ਫੜਿਆ ਗਿਆ ਇਸ ਦੀ ਵੀ ਵੇਸ਼ਭੂਸ਼ਾ ਉਹ ਉਵੇਂ ਦੀ ਹੈ ਜਿਵੇਂ ਦੇ ਗੁਰਦਾਸ ਬੀਤੇ ਦਿਨੀ ਗੁਰਦਾਸਪੁਰ ਦੇ ਵਿੱਚ ਫੜੇ ਗਏ ਸੀ, ਜਿਨ੍ਹਾਂ ਨੂੰ ਲੋਕ ਨੀਗਰੋ ਕਹਿੰਦੇ ਸੀ?
ਜੀ, ਲੋਕਾਂ ਦਾ ਕੁਝ ਕਹਿਣਾ ਹੈ, ਲੋਕ ਜਿਹੜੇ ਪਿੰਡ ਦੇ ਲੋਕਾਂ ਨਾਲ ਸਾਡੀ ਗੱਲ ਹੋਈ ਹੈ ਤੇ ਪਿੰਡ ਦੇ ਲੋਕ ਇਹੀ ਗੱਲ ਕਰ ਕਹਿ ਰਹੇ ਹੈ ਕਿ ਸ਼ਾਇਦ ਅ, ਇਹ ਕਾਲੇ ਕੱਛੇ ਗਰੋਹ ਦਾ ਬੰਦਾ ਜਾਪਦਾ ਹੈ, ਕਿਉਂਕਿ ਅ, ਉਹਦੀ ਜਿਹੜੀ ਵੇਸ਼ਭੂਸ਼ਾ ਹੈ ਉਹਦੇ ਨਾਲ ਥੋੜੀ ਜਿਹੀ ਮਿਲਦੀ ਜੁਲਦੀ ਸੀ, ਪਰ ਹੁ- ਹਾਲੇ ਤੱਕ ਜਿਹੜੀ ਇਹ ਮਾਮਲਾ ਹੈ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਉਸ ਬੰਦੇ ਨੂੰ ਤੇ ਪੁਲਿਸ ਨੇ ਉਹਨੂੰ ਹਿਰਾਸਤ 'ਚ ਲੈ ਲਿਆ ਹੈ ਤੇ ਛਾਨਬੀਨ ਚੱਲ ਰਹੀ ਹੈ। ਪੁਲਿਸ ਹਜੇ ਕਹਿ ਰਹੀ ਹੈ ਕਿ ਜਦ ਤੱਕ ਇਨਵੈਸਟੀਗੇਸ਼ਨ ਪੂਰੀ ਨਹੀਂ ਹੋ ਜਾਂਦੀ ਉਹ ਇਹ- ਇਸ ਦੇ ਬਾਰੇ ਕੋਈ ਅ, ਜਿਹੜੀ ਹੈ ਟਿੱਪਣੀ ਨਹੀਂ ਕਰਨਗੇ। ਜੀ ਜਰਮਨ।
ਜੀ ਮਨੀਸ਼, ਬਹੁਤ ਬਹੁਤ ਧੰਨਵਾਦ ਇਸ ਪੂਰੇ ਮਾਮਲੇ ਤੇ ਜਾਣਕਾਰੀ ਦੇਣ ਲਈ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।